ਆਪਾਂ ਖੜ੍ਹੇ ਹਾਂ ਵਾਈਟ ਹਾਊਸ ਦੇ ਸਾਹਮਣੇ ਤੇ ਉਹ ਸਾਹਮਣੇ ਫੈਂਸ ਦੇ ਵਿੱਚ ਦਿਖ ਰਿਹਾ ਵਾਈਟ ਹਾਊਸ ਤੇ ਅੰਦਰ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸੋਹਣਾ ਅੰਦਰ ਉਹਨਾਂ ਨੇ ਲਾਨ ਹੈ ਜਿਹੜਾ ਬਣਾਇਆ ਹੈ ਤੇ ਇਹਨੂੰ ਤੁਸੀਂ ਟੈਲੀਵਿਜ਼ਨ ਉੱਪਰ ਦੇਖਿਆ ਹੋਣਾ। ਤੇ ਆਹ ਸਾਹਮਣੇ ਜਿਹੜਾ ਹੈ ਇਹ ਹੈ Washington Monument. ਹੁਣ ਪਹਿਲੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਵਾਈਟ ਹਾਊਸ ਬਾਹਰੋਂ ਕਾਫੀ ਦਿਖਾਤਾ ਸੀ ਤੇ ਹੁਣ ਆਪਾਂ ਇੱਥੋਂ ਤੁਰ ਕੇ ਜਾਣਾ ਹੈ Lincoln ਮੈਮੋਰੀਅਲ ਤੱਕ ਤੇ ਨਾਲ ਹੀ ਆਪਾਂ ਦੇਖਾਂਗੇ ਜਿਹੜਾ ਵਾਸ਼ਿੰਗਟਨ ਮੈਮੋਰੀਅਲ ਹੈ ਉਹ ਵੀ ਦੇਖਾਂਗੇ। ਤੇ ਇੱਥੇ ਜਿਹੜਾ ਹੈਗਾ ਸਿਕਿਉਰਿਟੀ ਕਾਫੀ ਸੀ ਤੇ ਇੱਥੋਂ ਆਪਾਂ ਦੇਖ ਕੇ ਵਾਈਟ ਹਾਊਸ ਆਲੇ ਦੁਆਲੇ ਸਾਰੇ ਪਾਸੇ ਘੁੰਮ ਕੇ ਦੇਖਿਆ ਤੇ ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਹੈ, ਆਪਾਂ ਤੁਰ ਕੇ ਆ ਜਿਹੜਾ ਉਹ ਜਾ ਸਕਦੇ ਹਾਂ। ਸੋ ਇਸ ਤਰ੍ਹਾਂ ਸਾਈਡ ਬਾਕਸ ਬਣੀਆਂ ਹੋਈਆਂ ਨੇ ਤੋਂ ਵਾਸ਼ਿੰਗਟਨ ਮੈਮੋਰੀਅਲ ਤੱਕ। ਤੋਂ ਕਾਫੀ ਲੋਕ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਪਾਰਕਾਂ 'ਚ ਆਲੇ ਦੁਆਲੇ ਘੁੰਮਣ ਫਿਰਨ ਲਈ ਆਏ ਹੋਏ ਨੇ। ਤੇ ਬਾਹਰ ਜਿਹੜਾ ਮੀਂਹ ਕਣੀ ਵਾਲਾ ਮੌਸਮ ਹੈ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੋ ਸਾਰੇ ਪਾਸੇ ਅਮਰੀਕਾ ਦੇ ਝੰਡੇ ਨੇ, ਜਿੰਨੀਆਂ ਅਮਰੀਕਾ ਦੀਆਂ ਸਟੇਟਸ ਨੇ ਤੇ ਉਹਨਾਂ ਸਾਰੀਆਂ ਦੇ ਝੰਡੇ ਲਾਏ ਗਏ ਨੇ ਇੱਥੇ। ਤੇ ਆਹ ਹੈ ਜਿਵੇਂ ਕਹਿ ਲਓ ਆਪਾਂ ਨੈਸ਼ਨਲ ਸਮਾਰਕ, ਜਿਵੇਂ ਕੈਨੇਡਾ ਦਾ CN tower ਹੈ, ਸੋ ਇਸੇ ਤਰ੍ਹਾਂ ਜਿਹੜਾ ਹੈ ਅਮਰੀਕਾ ਦਾ ਇਹ ਜਿਹੜਾ ਹੈਗਾ ਇਹ ਮਾਨੂਮੈਂਟ ਹੈ। ਤੇ ਜਿਹਨੂੰ ਆਪਾਂ ਇੱਥੇ ਨਾਲ ਇੱਕ ਨਾ ਬਹੁਤ ਵੱਡਾ ਪੂਲ ਬਣਿਆ ਹੋਇਆ ਹੈ, ਉਹਦੇ ਵਿੱਚ ਇਹਦੀ ਰਿਫਲੈਕਸ਼ਨ ਹੈ ਜਿਹੜੀ ਉਹ ਦੇਖਣ ਵਾਲੀ ਹੁੰਦੀ ਹੈ। ਤੋ ਅੱਜ ਆਪਾਂ ਰਿਫਲੈਕਸ਼ਨ ਤਾਂ ਨਹੀਂ ਦੇਖ ਸਕਾਂਗੇ ਕਿਉਂਕਿ ਬੱਦਲਬਾਈ ਬਹੁਤ ਹੈ। ਮੈਂ ਇਸ ਨੂੰ ਟੱਚ ਕੀਤਾ, ਦੇਖੋ ਕਿੰਨੀ ਦੂਰ ਤੱਕ ਇਹ ਅਸਮਾਨ ਤੱਕ ਜਾਂਦਾ ਅਤੇ ਇਹਦੇ ਅੰਦਰ ਬੈਠਣ ਵਗੈਰਾ ਨੂੰ ਵੀ ਬਣੇ ਹੋਏ ਨੇ। ਤੋ ਆਹ ਹੈ ਉਹ ਪੂਲ ਜਿਹਦੀ ਮੈਂ ਗੱਲ ਕਰਦਾ ਸੀ ਕਿ ਇਹਦੀ ਰਿਫਲੈਕਸ਼ਨ ਇਹਦੇ ਵਿੱਚ ਦਿੰਦੀ ਹੈ। ਅਤੇ ਪੂਲ ਦੇ ਬਿਲਕੁਲ ਦੂਸਰੇ ਪਾਸੇ Lincoln ਮੈਮੋਰੀਅਲ ਹੈ, ਤੋ ਜਿਸ ਨੂੰ ਆਪਾਂ ਦੇਖਣ ਤੁਰ ਕੇ ਜਾਣਾ ਹੈ। ਸੋ ਕਾਫੀ ਸੈਲਾਨੀ ਇੱਥੇ ਆਏ ਹੋਏ ਨੇ ਅਤੇ ਉਹ ਵੀ ਸਾਰਾ ਜਿਹੜਾ ਘੁੰਮ ਫਿਰ ਕੇ ਦੇਖ ਰਹੇ ਨੇ। ਤੁਸੀਂ ਮੈਨੂੰ ਦੱਸਣਾ ਕਿ ਤੁਸੀਂ ਵਾਸ਼ਿੰਗਟਨ ਦੇ ਵਿੱਚ ਆਏ ਹੋ, ਤੁਸੀਂ ਇਹ ਚੀਜ਼ਾਂ ਦੇਖੀਆਂ ਨੇ ਅਤੇ ਇੱਥੇ ਇਸੇ ਏਰੀਏ ਦੇ ਵਿੱਚ ਬਹੁਤ ਕੁਛ ਹੈ ਦੇਖਣ ਲਈ। ਸੋ ਆਹ ਦੇਖੋ ਕਿੰਨੇ ਸੋਹਣੇ ਫੁਹਾਰੇ ਨੇ ਜਿਹੜੇ ਉਹ ਚੱਲਦੇ ਨੇ। ਅਤੇ ਆਹ ਜਿਹੜਾ ਪੂਲ ਹੈ ਇਹਦੇ ਸਾਹਮਣੇ ਤਾਂ ਬਹੁਤ ਸਾਰੇ ਫੁਹਾਰੇ ਨੇ ਜਿਹੜੇ ਚੱਲਦੇ ਨੇ।
ਤੋ ਇੱਥੇ ਵੀ ਮੈਂ ਤੁਹਾਨੂੰ ਦਿਖਾਊਂਗਾ ਕਿ ਸਾਰੀਆਂ ਸਟੇਟਸ ਦੀਆਂ ਜਿਹੜੀਆਂ ਫਲੈਗਸ ਨੇ ਉਹ ਲੱਗੀਆਂ ਹੋਈਆਂ ਨੇ ਤੇ ਬਹੁਤ ਸੋਹਣਾ ਲੱਗਦਾ ਇਹ ਦੇਖਣ ਨੂੰ। ਤੇ ਇੱਥੇ ਆਲੇ ਦੁਆਲੇ ਬਹੁਤ ਕੁਛ ਹੈ ਦੇਖਣ ਨੂੰ। ਤੇ ਕੋਰੀਅਨ ਵਾਰ ਮੈਮੋਰੀਅਲ ਹੈ, ਤੋ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਜੈਫਰਸਨ ਦਾ ਮਿਊਜ਼ੀਅਮ ਵੀ ਹੈ ਤੇ ਬਹੁਤ ਕੁਛ ਹੈ ਦੇਖਣ ਵਾਲਾ। ਲੇਕਿਨ ਅੱਜ ਆਪਾਂ ਉਹ ਸਾਰਾ ਕੁਛ ਨਹੀਂ ਦੇਖਾਂਗੇ। ਮੈਂ ਤੁਹਾਨੂੰ ਇਹ Lincoln ਮੈਮੋਰੀਅਲ ਹੀ ਦਿਖਾਊਂਗਾ, ਤੇ ਜਿਸ ਨੂੰ ਬੜੇ ਸੋਹਣੇ ਤਰੀਕੇ ਨਾਲ ਫੁਹਾਰਿਆਂ ਨਾਲ ਸਜਾਇਆ ਗਿਆ। ਹਰ ਪਾਸੇ ਜਿਹੜੇ ਅਮਰੀਕਾ ਦੇ ਝੰਡੇ ਨੇ ਉਹ ਝੁੱਲ ਰਹੇ ਨੇ ਤੇ ਇਹ ਬਹੁਤ ਦੂਰ ਤੱਕ ਜਿਹੜਾ ਬਹੁਤ ਲੰਬਾ ਪੂਲ ਹੈ। ਤੇ ਇਹਦੇ ਆਲੇ ਦੁਆਲੇ ਨਾ ਬੱਤਕਾਂ ਦੇ ਛੋਟੇ ਛੋਟੇ ਬੱਚੇ ਉਹ ਤੈਰ ਰਹੇ ਸੀ ਤੇ ਬੱਤਕਾਂ ਉਹਨਾਂ ਨੂੰ ਤੈਰਨਾ ਸਿਖਾ ਰਹੀਆਂ ਸੀਗੀਆਂ, ਚੋਗਾ ਚੁਗਣਾ ਸਿਖਾ ਰਹੀਆਂ ਸੀ, ਜੋ ਕਿ ਬਹੁਤ ਸੋਹਣੀਆਂ ਲੱਗਦੀਆਂ ਸੀ। ਤੇ ਇੱਥੋਂ ਅਸੀਂ ਪੂਲ ਦੇ ਕਿਨਾਰੇ ਕਿਨਾਰੇ ਤੁਰ ਕੇ ਤੇ ਇਹ ਜਿਹੜਾ Lincoln ਮੈਮੋਰੀਅਲ ਹੈ ਉਹਦੇ ਤੱਕ ਪਹੁੰਚੇ। ਸੋ ਇੱਥੇ ਮੈਂ ਪਹਿਲਾਂ ਵੀ ਆਇਆ ਹੋਇਆ ਹਾਂ ਤੇ ਤੁਹਾਨੂੰ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ। ਤਾਂ ਆਹ ਬੈਠੇ ਨੇ ਸੋ ਇਬਰਾਹਿਮ ਲਿੰਕਨ, ਅਮਰੀਕਾ ਦੇ ਪਹਿਲੇ ਰਾਸ਼ਟਰਪਤੀ, ਤੋਂ ਜਿਨ੍ਹਾਂ ਦਾ ਮਰਡਰ ਕਰ ਦਿੱਤਾ ਗਿਆ ਸੀ। ਸੋ ਆਹ ਚੇਅਰ ਦੇ ਉੱਪਰ ਉਹ ਬੈਠੇ ਨੇ, ਉਹਨਾਂ ਦਾ ਸਟੈਚੂ ਜਿਹੜਾ ਲੱਗਿਆ ਹੋਇਆ ਤੇ ਆਸੇ-ਪਾਸੇ ਉਹਨਾਂ ਦੀਆਂ ਸਟੇਟਮੈਂਟਸ ਨੇ, ਉਹਨਾਂ ਦੇ ਬਿਆਨ ਨੇ ਤੇ ਉਹਨਾਂ ਬਾਰੇ ਬੜਾ ਕੁਛ ਇਸ ਤਰ੍ਹਾਂ ਕੰਧਾਂ 'ਤੇ ਲਿਖਿਆ ਗਿਆ ਹੈ। ਤੇ ਅੰਦਰੋਂ ਇਹ ਬੜਾ ਖੂਬਸੂਰਤ ਹੈ। ਤੇ ਦੂਸਰੀ ਵਾਰ ਮੈਂ ਇੱਥੇ ਆਇਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪਹਿਲਾਂ ਵੀ ਆਇਆ ਸੀ। ਇਹ ਅੰਦਰੋਂ ਬਹੁਤ ਸੋਹਣਾ ਹੈ। ਇੱਥੇ ਜਿਹੜੀ ਵਾਈਟ ਹਾਊਸ ਦੇ ਆਲੇ ਦੁਆਲੇ ਕਲਾ ਹੈ ਨਾ, ਭਵਨ ਨਿਰਮਾਣ ਕਲਾ, ਇੱਕੋ ਤਰ੍ਹਾਂ ਦੀ ਹੈ। ਤੇ ਦੇਖੋ ਆਹ ਫੁਹਾਰਾ ਕਿੰਨਾ ਖੂਬਸੂਰਤ ਲੱਗ ਰਿਹਾ ਤੇ ਕਿੰਨਾ ਸੋਹਣਾ ਲੱਗ ਰਿਹਾ। ਸੋ ਇਹ ਦੇਖਣ ਵਾਲੀ ਚੀਜ਼ ਹੈ। ਤੁਸੀਂ ਜਦੋਂ ਕਦੇ ਵਾਸ਼ਿੰਗਟਨ DC ਆਵੋ, ਵਾਈਟ ਹਾਊਸ ਦੇਖਣ ਆਵੋ, ਤਾਂ ਇਹ Lincoln ਮੈਮੋਰੀਅਲ ਤਾਂ ਜਿਹੜੇ ਆਲੇ ਦੁਆਲੇ ਬਣੇ ਹੋਏ ਜਿੰਨੇ ਵੀ ਮੈਮੋਰੀਅਲ ਹਨ ਉਹਨਾਂ ਨੂੰ ਜ਼ਰੂਰ ਦੇਖਣਾ। ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ, ਜਿਹੜੀਆਂ ਬਹੁਤ ਸਾਰੀ ਹਿਸਟਰੀ ਹੈ ਜਿਹੜੀ ਉਹ ਸੰਭਾਲੀ ਬੈਠੀਆਂ ਨੇ। ਤੇ ਮੈਨੂੰ ਘੁੰਮਣ ਫਿਰਨ ਦਾ ਸ਼ੌਂਕ ਹੈ, ਮੈਂ ਜਿੱਥੇ ਵੀ ਜਾਂਦਾ ਹਾਂ ਉਹ ਸਾਰੀਆਂ ਚੀਜ਼ਾਂ ਨਾਲ ਦੀ ਨਾਲ ਤੁਹਾਨੂੰ ਵੀ ਦਿਖਾਉਂਦਾ ਹਾਂ, ਤਾਂ ਕਿ ਤੁਹਾਡੇ ਮਨ ਦੇ ਵਿੱਚ ਵੀ ਇਹਨਾਂ ਥਾਵਾਂ 'ਤੇ ਜਾਣ ਦਾ ਉਤਸ਼ਾਹ ਹੈ ਜਿਹੜਾ ਉਹ ਪੈਦਾ ਹੋ ਸਕੇ। ਸੋ ਇਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਵੀ ਲੈ ਕੇ ਜਾਣਾ ਹੈ, ਆਪਾਂ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਉਹ ਵੇਖਣੀਆਂ ਨੇ। ਸੋ ਤੁਸੀਂ ਬਲੌਗ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਤੇ ਇਸ ਦਾ ਜਿਹੜਾ ਅਗਲਾ ਭਾਗ ਆਊਗਾ ਤੇ ਉਹਦਾ ਇੰਤਜ਼ਾਰ ਕਰਨਾ। ਉਹਦੇ ਵਿੱਚ ਆਪਾਂ ਤੁਹਾਨੂੰ ਕੈਪੀਟਲ ਹਿੱਲ ਲੈ ਕੇ ਜਾਣਾ ਹੈ ਤੇ ਜਿੱਥੋਂ ਤੁਹਾਨੂੰ ਆਪਾਂ ਅਮਰੀਕਾ ਦੀ ਸਰਕਾਰ 'ਚ ਕਿਵੇਂ ਚੱਲਦੀ ਹੈ ਉਹ ਵੀ ਦਿਖਾਵਾਂਗੇ।
ਸੋ ਦੋਸਤੋ, ਸੈਰ ਸਪਾਟਾ ਕਰਨ ਨਾਲ ਬੰਦਾ ਬਹੁਤ ਕੁਝ ਸਿੱਖਦਾ ਹੈ। ਸੋ ਜਿਹੜੀ ਸੈਰ ਹੈ ਜਾਂ ਘੁੰਮਣਾ ਫਿਰਨਾ ਹੈ, ਇਹ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੁੰਦਾ ਹੈ, ਜਿੱਥੋਂ ਤੁਸੀਂ ਚੀਜ਼ਾਂ ਨੂੰ ਜਿੱਥੇ ਨੇੜਿਓਂ ਦੇਖਦੇ ਹੋ, ਉਹਨਾਂ ਬਾਰੇ ਜਾਣਦੇ ਹੋ। ਇੱਥੇ ਤੁਹਾਡਾ ਜਿਹੜਾ ਅਨੁਭਵ ਹੈ ਉਹ ਵਿਸ਼ਾਲ ਹੁੰਦਾ ਹੈ ਅਤੇ ਤੁਹਾਨੂੰ ਨਵੀਆਂ ਚੀਜ਼ਾਂ ਦਾ ਪਤਾ ਲੱਗਦਾ ਹੈ, ਨਵੇਂ ਦੇਸ਼ਾਂ ਦੀ ਜਾਣਕਾਰੀ ਮਿਲਦੀ ਹੈ ਅਤੇ ਤੁਹਾਡੇ ਗਿਆਨ ਵਿੱਚ, ਤੁਹਾਡੇ ਵਰਤਾਅ ਵਿੱਚ ਬਹੁਤ ਜਿਹੜਾ ਵਾਧਾ ਹੈ ਉਹ ਹੁੰਦਾ ਹੈ। ਸੋ ਇਸ ਕਰਕੇ ਤੁਸੀਂ ਇਹਨਾਂ ਵਲੋਗਾਂ ਨੂੰ ਦੇਖ ਕੇ ਜੇ ਤੁਹਾਡੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ ਤਾਂ ਇਹਨਾਂ ਥਾਵਾਂ 'ਤੇ ਜ਼ਰੂਰ ਜਾਓ ਅਤੇ ਇਸ ਜਿਹੜੀ ਸਾਡੀ ਕੋਸ਼ਿਸ਼ ਹੈ ਇਹਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਅਤੇ ਸਾਨੂੰ ਆਪਣੇ ਵਿਚਾਰ ਭੇਜੋ ਤਾਂ ਕਿ ਅਸੀਂ ਤੁਹਾਨੂੰ ਹੋਰ ਥਾਵਾਂ ਦੀ ਵੀਡੀਓ ਦਿਖਾ ਸਕੀਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।